ਕੇਂਦਰ 'ਚ ਨਰਿੰਦਰ ਮੋਦੀ ਭਾਈ ਦੀ ਤੀਜੀ ਵਾਰੀ ਸਰਕਾਰ ਬਣਨ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ ਜੀ ਇਹਦੇ ਬਾਰੇ?
ਬਹੁਤ ਖੁਸ਼ੀ ਦੀ ਗੱਲ ਹੈ ਵੀ ਅੱਜ ਭਾਰਤੀ ਜਨਤਾ ਪਾਰਟੀ ਸਮਾਣਾ ਵੱਲੋਂ ਅੱਜ ਸਮਾਣਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਭਾਰਤੀ ਜਨਤਾ ਪਾਰਟੀ ਦਾ ਕੱਲਾ ਕੱਲਾ ਕਾਰਜਕਰਤਾ ਇਸ ਖੁਸ਼ੀ ਦੇ ਵਿੱਚ ਸ਼ਾਮਲ ਹੋ ਰਿਹਾ ਹੈ ਔਰ ਮੈਂ ਸਾਰੇ ਦੇਸ਼ ਨਿਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ, ਸਮਾਣਾ ਨਿਵਾਸੀਆਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਔਰ ਆਸ ਕਰਦਾ ਵੀ ਆਉਣ ਵਾਲਾ ਟਾਈਮ ਹੈ ਜਿਹੜਾ 2027 ਦਾ, ਉਹ ਵੀ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਹੋਏਗਾ ਔਰ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਸਰਕਾਰ ਬਣਾਏਗੀ ਔਰ ਅਸੀਂ ਲੋਕਾਂ ਨੂੰ ਉਰੇ ਸਾਫ਼ ਸੁਥਰਾ ਪ੍ਰਸ਼ਾਸਨ ਵੀ ਦੇਵਾਂਗੇ। ਔਰ ਜੋ ਪਹਿਲਾ ਇਲੈਕਸ਼ਨ ਲੰਘ ਚੁੱਕਿਆ ਹੈ, ਭਾਰਤੀ ਜਨਤਾ ਪਾਰਟੀ ਦਾ ਕੱਲਾ ਕੱਲਾ ਕਾਰਜਕਰਤਾ ਬੂਥ ਦੇ ਉੱਪਰ ਡਟ ਕੇ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦਾ ਸਾਥ ਦਿੱਤਾ, ਮਹਾਰਾਣੀ ਸਾਹਿਬਾ ਦਾ ਸਾਥ ਦਿੱਤਾ। ਮੈਂ ਸਾਰੇ ਕਾਰਜਕਰਤਾ ਦਾ ਬਹੁਤ ਬਹੁਤ ਧੰਨਵਾਦ ਵੀ ਕਰਦਾ ਔਰ ਆਸ ਕਰਦਾ ਐਵੇਂ 2027 ਦੇ ਵਿੱਚ ਵੀ ਅਸੀਂ ਸਾਡਾ ਕੱਲਾ ਕੱਲਾ ਕਾਰਜਕਰਤਾ ਬੂਥ ਦੇ ਉੱਪਰ ਡਿਊਟੀ ਦੇਗਾ ਔਰ ਭਾਰਤੀ ਜਨਤਾ ਪਾਰਟੀ ਦੀ ਜਿੱਤ ਯਕੀਨੀ ਬਣਾਏਗਾ।
ਰਵਨੀਤ ਸਿੰਘ ਬਿੱਟੂ ਨੂੰ ਕੋਈ ਅਹਿਮ ਜ਼ਿੰਮੇਵਾਰੀ ਦਿੱਤੀ ਜਾ ਰਹੀ ਹੈ, ਪਤਾ ਹੈ ਜੀ ਕੀ ਜ਼ਿੰਮੇਵਾਰੀ ਦਿੱਤੀ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਬਹੁਤ ਬਹੁਤ ਵਧੀਆ ਗੱਲ ਹੈ ਵੀ ਰਵਨੀਤ ਬਿੱਟੂ ਜੀ ਹਾਰਨ ਦੇ ਬਾਵਜੂਦ ਵੀ ਉਹਨਾਂ ਨੂੰ ਕੈਬਨਿਟ ਦੇ ਵਿੱਚ ਉਹਨਾਂ ਨੂੰ ਨਵਾਜਿਆ ਜਾ ਰਿਹਾ ਹੈ। ਇਹ ਇੱਕ ਮੋਦੀ ਜੀ ਔਰ ਅਮਿਤ ਸ਼ਾਹ ਦੀ ਜਿਹੜੀ ਜੋੜੀ ਹੈ, ਉਹ ਪੰਜਾਬ ਦੀ ਬਹੁਤ ਵੱਡੀ ਅਹਿਮੀਅਤ ਰੱਖਦੇ ਨੇ। ਉਹਨਾਂ ਨੂੰ ਪਤਾ ਹੈ ਵੀ ਜੇ ਸਾਡੀ ਮਾਲਾ ਬਣੇਗੀ, ਪੰਜਾਬ ਦਾ ਮੋਤੀ ਵੀ ਵਿੱਚ ਹੋਵੇ। ਇਸ ਕਰਕੇ ਰਵਨੀਤ ਬਿੱਟੂ ਜੀ ਨੂੰ ਉਹਨਾਂ ਨੇ ਆਪਣੀ ਕੈਬਨਿਟ ਦੇ ਵਿੱਚ ਜਗ੍ਹਾ ਦਿੱਤੀ ਹੈ ਔਰ ਆਸ ਕਰਦੇ ਹਾਂ ਰਵਨੀਤ ਬਿੱਟੂ ਜੀ ਸਾਡੀ ਪੰਜਾਬ ਦੀ ਆਉਣ ਵਾਲੀ ਟੀਮ ਦਾ, ਆਉਣ ਵਾਲੀ ਜੋ ਇਲੈਕਸ਼ਨ ਹੈ, ਉਹਦੇ ਵਿੱਚ ਲੀਡ ਵੀ ਕਰਨਗੇ ਔਰ ਬਹੁਤ ਖੁਸ਼ੀ ਹੈ ਸਾਨੂੰ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਬਿੱਟੂ ਜੀ, ਕੇਂਦਰ 'ਚ ਤੀਸਰੀ ਵਾਰ ਨਰਿੰਦਰ ਭਾਈ ਮੋਦੀ ਦੀ ਸਰਕਾਰ ਬਣਨ ਜਾ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਬਹੁਤ ਖੁਸ਼ੀ ਦਾ ਦਿਹਾੜਾ ਹੈ। ਸਾਡੇ ਪ੍ਰਧਾਨ ਮੰਤਰੀ ਜੀ ਤੀਸਰੀ ਵਾਰ ਸਹੁੰ ਚੁੱਕ ਰਹੇ ਨੇ। ਅੱਜ ਵਰਕਰਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ। ਜਿਵੇਂ ਕਿ 2 ਦਿਨ ਪਹਿਲਾਂ ਕਾਂਗਰਸੀ ਟੱਪ ਰਹੇ ਸੀਗੇ, ਸਾਡੇ ਕੋਲੇ 33 ਹੋ ਗਿਆ, ਸਾਡੇ ਕੋਲੇ 330 ਹੋ ਗਈਆਂ, 340 ਹੋ ਗਈਆਂ, ਵਿਸਾਖੀਆਂ ਦੇ ਚੱਲਣਗੇ। ਅੱਜ ਵਿਪਕਸ਼ ਦਾ ਜਿਹੜਾ ਹੈ ਉਹ ਪੂਰਾ ਮੂੰਹ ਤੋੜ ਜਵਾਬ ਜਿਹੜੇ ਸਾਡੇ ਨਾਲ ਲੱਗੇ ਹੋਏ ਨੇ ਲੋਕ, ਉਹਨਾਂ ਨੇ ਦਿੱਤਾ ਹੈ। ਸਾਨੂੰ ਬਹੁਤ ਖੁਸ਼ੀ ਅੱਜ ਦੇ ਡੇਟ ਰਵਨੀਤ ਬਿੱਟੂ ਜੀ ਨੂੰ ਨੁਮਾਇੰਦਗੀ ਦਿੱਤੀ ਹੈ। ਸਾਨੂੰ ਬਹੁਤ ਖੁਸ਼ੀ ਹੈ ਵੀ ਪੰਜਾਬ ਨੂੰ ਸਾਡੇ ਨੂੰ ਦੁਬਾਰਾ ਫਿਰ ਨੁਮਾਇੰਦਗੀ ਮਿਲੀ ਹੈ।
ਹਾਂਜੀ ਖੇੜਕੀ ਸਾਹਿਬ, ਤੀਸਰੀ ਵਾਰ ਆਪਣੀ ਮੋਦੀ ਸਰਕਾਰ ਬਣਨ ਤੇ ਕੀ ਕਹਿਣਾ ਚਾਹੋਗੇ?
ਇੱਧਰ ਆ ਜਾਓ।
ਅੱਜ ਬਹੁਤ ਜ਼ਿਆਦਾ ਖੁਸ਼ੀ ਦੀ ਗੱਲ ਆ, ਖਾਸ ਕਰਕੇ ਸਾਡੇ ਬੀਜੇਪੀ ਦੇ ਜਿਹੜੇ ਸਮਾਣਾ ਦੇ ਵਰਕਰ ਨੇ, ਸਾਰੇ ਇਕੱਠੇ ਹੋ ਕੇ ਖੁਸ਼ੀ ਮਨਾ ਰਹੇ ਨੇ। ਸਾਡੇ ਸਤਿਕਾਰਯੋਗ ਪ੍ਰਧਾਨ ਮੰਤਰੀ ਸ਼੍ਰੀ Narendra Modi ji ਤੀਜੀ ਪਾਰੀ ਖੇਡਣ ਜਾ ਰਹੇ ਹਨ। ਅੱਜ ਉਹਨਾਂ ਨੇ ਸ਼ਾਮ ਨੂੰ ਸਹੁੰ ਚੱਕ ਲੈਣੀ ਆ, ਉਹ ਜਿਹਦੇ ਵਿੱਚ ਸਾਡੀ ਪੰਜਾਬ ਦੀ ਵੀ ਨੁਮਾਇੰਦਗੀ ਹੋ ਰਹੀ ਆ। ਸਾਡੇ ਨੌਜਵਾਨ ਨੇਤਾ ਰਵਨੀਤ ਬਿੱਟੂ ਜੀ ਨੂੰ ਕੈਬਨਿਟ ਵਿੱਚ ਸ਼ਾਮਿਲ ਕੀਤਾ ਜਾ ਰਿਹਾ। ਇਸ ਲਈ ਸਾਡੀ ਖੁਸ਼ੀ ਦੀ ਕੋਈ ਹੱਦ ਨਹੀਂ। ਅਸੀਂ ਸਾਰੇ ਇਕੱਠੇ ਹੋ ਕੇ ਖੁਸ਼ੀ ਮਨਾ ਰਹੇ ਹਾਂ, ਕਿਉਂਕਿ ਹੁਣ ਅਸੀਂ ਇਕੱਠੇ ਹੋ ਕੇ ਸਾਰਿਆਂ ਨੇ ਜਿਹੜੇ ਸਾਡੀ ਵਿਧਾਨ ਸਭਾ ਪਿੱਛੇ 2022 'ਚ ਹੋਈ ਸੀ, ਸਾਨੂੰ ਬਹੁਤ ਘੱਟ ਵੋਟਾਂ ਪਈਆਂ ਸੀ। ਸਮਾਣੇ 'ਚੋਂ 5200 ਵੋਟ ਸਾਨੂੰ ਪਈ ਸੀ। ਅੱਜ ਅਸੀਂ 27,000 ਵੋਟ ਤੇ ਪਹੁੰਚ ਗਏ ਹਾਂ। ਅੱਜ ਪੂਰੇ ਪੰਜਾਬ 'ਚ 19% ਵੋਟ ਜਿਹੜੀ ਪੋਲਿੰਗ ਹੋਈ ਆ, ਸਾਡੇ ਹੱਕ 'ਚ ਹੋਈ ਆ ਬੀਜੇਪੀ। ਆਉਣ ਵਾਲੇ ਸਮੇਂ 'ਚ 2027 ਵਿੱਚ ਇਸ ਨੂੰ ਅਸੀਂ 30% ਤੇ ਲੈ ਕੇ ਜਾਵਾਂਗੇ ਜੇ ਪੰਜਾਬ 'ਚ ਸਾਡੀ ਸਰਕਾਰ ਬਣਾਵਾਂਗੇ। ਧੰਨਵਾਦ।
ਗੱਡੀ ਆ ਗਈ, ਗੱਡੀ ਆ ਗਈ, ਗੱਡੀ ਆ ਗਈ।